ਦੋ ਹਜ਼ਾਰ ਦਸ ਮਾਡਲ ਆ ਵੀਰੇ ਇਹ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ ਵੀਰੇ, ਵਾਹਣ ਵਿਹਲੇ ਹੋਏ ਪਏ ਆ, ਵਾਲੇ ਗਾਹਕ ਸੌਦਾ ਫੇਰ ਲਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਣੀ ਸਰਵਿਸ ਦੀ ਮੂਹਰਲੇ ਚੱਕੇ ਆਪਣੇ ਖੁੱਲ ਕੇ ਹੱਬਾਂ ਹੁੱਬਾਂ ਗਲੀਸ ਕਰੀਆਂ ਹੁੰਦੀਆਂ, ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਸਾਰੇ ਟਰੈਕਟਰ ਦੀਆਂ ਨਵੀਆਂ ਹੋਈਆਂ ਹੁੰਦੀਆਂ।
ਹਾਂਜੀ, ਠੀਕ ਹੈ ਜੀ। ਨਵੀਆਂ ਹੋਈਆਂ ਹੁੰਦੀਆਂ।
ਹਾਂ, ਨਵੀਆਂ ਹੋਈਆਂ ਹੁੰਦੀਆਂ, ਗਾਹਕ ਚੈੱਕ ਵੀ ਕਰ ਲਿਆ ਕੇ। ਸਰਵਿਸ ਦੀ ਗੱਲ ਰਹਿ ਗਈ ਖਣੀ, ਤੂੰ ਤੂੰ ਵੀ ਨਾ ਕਹਦੀ ਬਾਈ ਖਣੀ ਉਹੀ ਕਹੀ ਜਾਂਦਾ ਯਾਰ, ਤੇ ਇੱਕ ਵਾਰੀ ਮੇਰਾ ਵੀਰ ਆਪਾਂ ਚੈੱਕ ਵੀ ਕਰਾ ਦਈਏ ਹਨਾ।
ਹਾਂਜੀ, ਨਾ, ਹਾਂਜੀ ਹਾਂਜੀ, ਚੈੱਕ ਵੀ ਕਰਾ ਦੇ।
ਹਾਂ, ਗਾਹਕਾਂ ਨੂੰ ਵੀ ਚੱਲ ਤਸੱਲੀ ਹੋ ਜਾਂਦੀ ਹੈ ਬਾਈ ਵਾਕਈ ਜਿਹੜੀ ਗੱਲ ਕਹਿੰਦਾ ਵੀ ਉਹ ਗੱਲ ਸਹੀ ਆ। ਆਹ ਵੇਖ ਲੈ ਬਾਈ, ਇੱਕ ਘੰਟਾ ਟਰੈਕਟਰ ਚੱਲਿਆ ਇਹ ਸਰਵਿਸ ਹੋ ਕੇ।
ਆਹ ਦੇਖ ਸਕਦੇ ਹੋ ਮਿੱਤਰੋ।
ਜਿਹੜੀ ਗੱਲ ਰਹਿ ਗਈ ਸਰਵਿਸ ਦੀ, ਮੈਂ ਤੈਨੂੰ ਫੇਰ ਦੁਬਾਰਾ ਚੈੱਕ ਕਰਾਉਣਾ, ਇਹ ਨਹੀਂ ਵੀ ਇਕੱਲੇ ਡੀ ਆਈ ਤੇ ਤੂੰ ਲੈ ਕੇ ਗਿਆ।
ਹਾਂਜੀ, ਹਾਂ ਹਾਂਜੀ, ਸਰਵਿਸ ਚੈੱਕ ਕਰ ਸਕਦੇ ਹੋ ਬਾਈ, ਬਿਲਕੁਲ ਨਵੀਂ ਸਰਵਿਸ ਹੋਈ ਹੈ।
ਆਹ ਵੇਖ ਲੈ ਬਾਈ, ਹਾਂ ਨਵੀਂ ਸਰਵਿਸ ਹੈ। ਆਹ ਫਿਲਟਰ ਚੈੱਕ ਕਰਾਈ ਵੀ ਵਾਕਈ ਲੱਗਿਆ ਕਿ ਬਾਈ ਦੀਆਂ ਗੱਲਾਂ।
ਹਾਂਜੀ, ਆਹ ਫਿਲਟਰ।
ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਨਾ ਬੋਲਦੇ ਆ ਤੇਰੀ ਐਡ ਤੇ, ਉਹ ਗੱਲ ਨਿਕਲੂਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖ ਲਾ, ਨਵੀਆਂ ਸਰਵਿਸਾਂ, ਨਵੇਂ ਫਿਲਟਰ।
ਲਓ ਵੀ ਮਿੱਤਰੋ, ਆਪਾਂ ਨਾ moga tractor mandi ਤੇ ਆਏ ਸੀ, ਨਾਲ ਬਾਈ ਗੋਬਿੰਦ ਜੁੜਿਆ। ਬਿਲਕੁਲ ਇੱਕ ਨੰਬਰ ਬਾਈ ਟਰੈਕਟਰ ਰੱਖਦਾ, ਕਾਪੀ ਕਾਗਜ਼ਾਂ ਦੇ ਵੀ ਇੱਕ ਨੰਬਰ ਹੁੰਦੇ ਆ। ਜਿਹੜੇ ਟਰੈਕਟਰ ਸਰਵਿਸਾਂ ਤੋਂ ਲਾ ਬਾਈ ਕੋਲੇ A to Z clear tractor ਮਿਲੂਗਾ। ਬਾਕੀ ਗੋਬਿੰਦ ਬਾਈ ਨਾਲ ਆਪਾਂ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਗੋਬਿੰਦ।
ਕੀ ਹਾਲ ਆ ਬਾਈ ਜੀ, ਹੋ ਠੀਕ ਹੈ ਜੀ?
ਠੀਕ ਹੈ, ਵਧੀਆ ਜੀ, ਵਧੀਆ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਪਹੁੰਚੇ ਸਾਡੇ ਕੋਲੇ, ਤੁਸੀਂ ਚੱਲ ਕੇ ਆਏ ਆ, ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਦੂਜਾ ਧੰਨਵਾਦ ਜਿੰਨੇ ਵੀ ਆਪਣੇ ਦਰਸ਼ਕ ਆਪਾਂ ਨੂੰ ਵੇਂਹਦੇ ਆ, ਲਾਈਕ ਕਰਦੇ ਆ, ਵੀਡੀਓ ਆਪਣੀਆਂ ਵੇਖ ਕੇ ਆਪਣੇ ਕੋਲੇ ਗਾਹਕ ਆਉਂਦੇ ਆ, ਉਹ ਵੀਰਾਂ ਦਾ ਧੰਨਵਾਦ ਦਿਲੋਂ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਕੋਸ਼ਿਸ਼ ਆਪਣੀ ਇਹੀ ਹੁੰਦੀ ਆ ਵੀ ਗਾਹਕ ਨੂੰ ਆਪਾਂ ਚੰਗੀ ਚੀਜ਼ ਦੇਈਏ ਇੱਕ, ਇਹੀ ਆਪਣੀ ਮੰਨ ਲਓ ਮਨ ਦੀ ਇੱਕ ਕੋਸ਼ਿਸ਼ ਆ ਵੀ ਗਾਹਕ ਨੂੰ ਚੰਗੀ ਚੀਜ਼ ਆਪਾਂ ਦੇ ਲਿਆ ਕੇ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਤੇ ਅੱਜ ਆਪਾਂ ਮਿੱਤਰੋ ਅਰਜਨ ਟਰੈਕਟਰ ਲੈ ਕੇ ਆਏ ਆ ਤੁਹਾਡੇ ਵਾਸਤੇ ਛੇ ਸੌ ਪੰਜ ਮਾਡਲ ਦੋ ਹਜ਼ਾਰ ਦਸ, ਦੋ ਹਜ਼ਾਰ ਦਸ ਮਾਡਲ ਆ ਵੀਰੇ ਇਹ।
ਛੇ ਸੌ ਪੰਜ। ਹਾਂਜੀ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਇਹ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ ਵੀਰੇ, ਵਾਹਣ ਵਿਹਲੇ ਹੋਏ ਪਏ ਆ, ਵਾਲੇ ਗਾਹਕ ਸੌਦਾ ਫੇਰ ਲਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੰਗ ਪੇਂਟ ਦਾ ਵੀ ਉਹਨੇ?
ਰੰਗ ਪੇਂਟ ਦਾ ਬਾਈ ਰੀਨਲ ਟਰੈਕਟਰ ਆ, ਪਹਿਲੀ ਪਾਰਟੀ ਦਾ, ਪੀ ਬੀ ਛਪੰਜਾ ਰਾਏਕੋਟ ਦਾ ਨੰਬਰ ਆ, ਖੁਦ ਮਾਲਕਾਂ ਦਾ ਨਵਾਂ ਕਢਾਇਆ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ ਨਾਲ।
ਠੀਕ ਹੈ ਜੀ, ਠੀਕ ਹੈ,
ਰਿਮਾਂ ਦਾ ਬਾਈ ਰੰਗ ਰੁੰਗ ਚੈੱਕ ਕਰਾਈ, ਨਾਲ ਦਾ ਏਜੰਸੀ ਦਾ ਰੰਗ ਆ ਇਹ ਟਰੈਕਟਰ ਦਾ ਸਾਰਾ ਰਿਮਾਂ ਦਾ।
ਠੀਕ ਠੀਕ ਹੈ ਜੀ।
ਬੈਕ ਸਾਈਡ ਕੈਮਰਾ ਮਾਰ ਕੇ ਡੰਡਾ ਫੱਟੀ ਛਤਰੀ ਹੁੱਕ ਵਗੈਰਾ ਸਾਰਾ ਕੁਝ ਚੈੱਕ ਕਰਾ ਦੇ।
ਹਾਂਜੀ,
ਨਾਲ ਦਾ ਪੂਰਾ ਰੀਨਲ ਟਰੈਕਟਰ, ਨਵਾਂ ਟਰੈਕਟਰ ਆ ਪੂਰਾ ਜਿਹਨੂੰ ਆਪਾਂ ਕਹਿ ਦਈਏ ਹਜੇ। ਹਾਂ, ਰੀਨਲ ਟਰੈਕਟਰ ਬਾਈ, ਸ਼ੀਟ ਦੀਆਂ ਮੋਹਰਾਂ ਮੂਹਰਾਂ ਹਜੇ ਸ਼ੀਟ ਵੀ ਨਾਲ ਦੀ ਆ ਬਹਿਣ ਵਾਲੀ, ਜੋ ਕੰਪਨੀ ਦੀਆਂ ਮੋਹਰਾਂ ਹਜੇ ਨਾਲ ਦੀਆਂ ਉਵੇਂ ਪਈਆਂ ਨਾਲ ਦੀਆਂ ਵੀਰੇ ਹਜੇ।
ਰੇਨਲ ਟਰੈਕਟਰ ਹੈ। ਠੀਕ ਹੈ ਜੀ, ਨਾਲ ਦੀਆਂ ਨੇ। ਠੀਕ ਹੈ ਜੀ। ਬੀਕੇਟੀ ਦੇ ਟਾਇਰ ਨੇ, ਮੈਕੋ ਪੰਪ।
ਮੈਕੋ ਪੰਪ, ਹਾਂ ਬੀਕੇਟੀ ਦੇ ਮੈਕੋ ਪੰਪ, ਬੀਕੇਟੀ ਦੇ ਟਾਇਰ ਪੂਰੇ ਮਹਿੰਗੇ ਟਾਇਰ ਬੀਕੇਟੀ ਕੰਪਨੀ ਦੇ ਟਾਇਰ ਬਾਈ ਮੰਨ ਕੇ ਚੱਲੋ ਵੀ ਆਪਣੇ ਕੋਲੇ ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਟਰੈਕਟਰ ਦੇ, ਪਝੱਤਰ ਪੈਸੇ ਗਾਹਕ ਮੰਨ ਕੇ ਆਵੇ ਆਪਣੇ ਕੋਲ।
ਠੀਕ ਹੈ। ਟਾਇਰ ਕਿੰਨੇ ਕ ਪੈਸੇ ਪਏ ਹੋਣੇ? ਸੱਤਰ ਤੋਂ ਪਚੱਤਰ ਪੈਸੇ, ਪਚੱਤਰ ਪੈਸੇ ਮੰਨ ਕੇ ਆਵੇ।
ਹਾਂ, ਮੈਕੋ ਪੰਪ ਹੈ ਤੇ ਦਸ ਮਾਡਲ ਆ ਵੀਰੇ, ਪੰਜਾਬ ਨੰਬਰ ਆ, ਪੀਬੀ ਛਪੰਜਾ।
ਹਾਂਜੀ,
ਮਾੜਾ ਜਿਹਾ ਕੈਮਰਾ ਮਾਰਦੀ ਨੰਬਰ ਤੇ ਮੇਰਾ ਵੀਰ, ਪੀਬੀ ਛਪੰਜਾ ਰਾਏਕੋਟ ਦਾ ਨੰਬਰ ਆ, ਆਈਡੀ ਪ੍ਰੂਫ ਮਿਲੂਗਾ ਬੰਦਿਆਂ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਠੀਕ ਆ, ਪੂਰਾ ਨਵਾਂ ਟਰੈਕਟਰ ਜੋ ਬਾਈ ਮਗਰੜਾਂ ਵਾਲੀਆਂ ਮੋਹਰਾਂ ਮੂਹਰਾਂ ਸਾਰੀਆਂ ਨਾਲ ਦੀਆਂ।
ਠੀਕ ਹੈ ਜੀ,
ਉਧਰ ਵੀ ਕੈਮਰਾ ਮਾਰਦੀ ਮੇਰਾ ਵੀਰ ਇੱਕ ਵਾਰੀ ਮਗਰੜਾਂ, ਜੋ ਮਗਰੜਾਂ ਦੇ ਸਟਿੱਕਰ ਸਾਰਾ ਕੁਝ ਕੰਪਨੀ ਦੀਆਂ ਸੀਲਾਂ ਮੋਹਰਾਂ ਟਰੈਕਟਰ ਦੀਆਂ ਨਾਲ ਦੀਆਂ ਉਵੇਂ ਪਈਆਂ ਨਾਲ ਦੀਆਂ।
ਠੀਕ ਹੈ ਜੀ। ਉਹ ਨਾਲ ਦੀਆਂ ਨੇ। ਇੱਕ ਮੈਂ ਸੁਣਿਆ।
ਜਿਹੜੀ ਗੱਲ ਬਾਈ ਰਹਿ ਗਈ ਆਪਣੀ ਸਰਵਿਸ ਦੀ, ਮੂਹਰਲੇ ਚੱਕੇ ਆਪਣੇ ਖੁੱਲ ਕੇ ਹੱਬਾਂ ਹੁੱਬਾਂ ਗਲੀਸ ਕਰੀਆਂ ਹੁੰਦੀਆਂ।
ਹਾਂਜੀ, ਠੀਕ ਹੈ ਜੀ।
ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਸਾਰੇ ਟਰੈਕਟਰ ਦੀਆਂ ਨਵੀਆਂ ਹੋਈਆਂ ਹੁੰਦੀਆਂ।
ਨਵੀਆਂ ਹੋਈਆਂ ਹੁੰਦੀਆਂ ਨੇ,
ਹਾਂ, ਨਵੀਆਂ ਹੋਈਆਂ ਹੁੰਦੀਆਂ, ਗਾਹਕ ਚੈੱਕ ਵੀ ਕਰ ਲਿਆ ਕੇ।
ਚੈੱਕ ਕਰ ਲਈ ਚਾਹੇ।
ਚਾਰ ਹਜ਼ਾਰ ਰੁਪਈਆ, ਅਠੱਤੀ ਸੌ ਰੁਪਈਆ ਲੱਗਿਆ ਹੁੰਦਾ ਜੇਬ ਚੋਂ ਬਾਈ।
ਠੀਕ ਹੈ ਜੀ।
ਹਾਂ, ਚੈੱਕ ਵੀ ਬੰਦਾ ਕਰ ਲਿਆ ਕਿ ਤੇਲ।
ਠੀਕ ਹੈ ਜੀ।
ਆਹ ਮੂਹਰਲੇ ਚੱਕੇ ਵੀ ਆਪਾਂ ਚੈੱਕ ਕਰਾ ਦਾਂਗੇ ਹੱਬ ਖੋਲ ਕੇ।
ਠੀਕ, ਹੱਬ ਖੋਲ ਕੇ ਮੂਹਰਲੇ ਚੱਕੇ ਵੀ ਚੈੱਕ ਹੋ ਜਾਣ।
ਹਾਂ, ਚੈੱਕ। ਹਾਂ, ਨਵੇਂ ਆਪਣੇ ਗਲੀਸ ਹੋਏ ਹੁੰਦੇ ਬਾਈ ਚੱਕੇ, ਇਹ ਲਿਆ ਕੇ ਪੈਸੇ ਲਾਏ ਹੁੰਦੇ ਆਪਣੇ।
ਠੀਕ ਹੈ ਜੀ। ਲਾਏ ਹੁੰਦੇ ਆ।
ਗਾਹਕ ਆਪਣੇ ਕੋਲੇ ਕੰਮ ਲੈਣ ਵਾਲਾ ਆਵੇ ਬਾਈ, ਕੱਲਾ ਡੀਜ਼ਲ ਪਵਾਵੇ, ਕੰਮ ਲਵੇ।
ਹਾਂਜੀ। ਠੀਕ ਹੈ ਜੀ।
ਹਾਂ,
ਤੇ ਇਹ ਮਾਡਲ ਦਸ ਆ ਗਿਆ, ਤੇ ਰੇਟ ਫਿਰ ਇਹਦਾ ਬਾਈ?
ਦਸ ਮਾਡਲ। ਰੇਟ ਤਾਂ ਵੀਰੇ ਇਹਦਾ ਮੇਰਾ ਲਾਇਆ ਵਾ ਤਿੰਨ ਲੱਖ ਤੇ ਸਤਾਨਵੇਂ ਹਜ਼ਾਰ ਰੁਪਈਆ ਰੇਟ ਆ ਵੀਰੇ।
ਤਿੰਨ ਲੱਖ ਸਤਾਨਵੇਂ ਹਜ਼ਾਰ।
ਹਾਂ, ਤੇ ਜੇ ਕੋਈ ਤੇਰੀ ਵੀਡੀਓ ਵੇਖ ਕੇ ਆਪਣੇ ਕੋਲੇ ਪਹੁੰਚਦਾ, ਡਿਸਕਾਊਂਟ ਮੈਂ ਘਰੇ ਆਏ ਗਾਹਕ ਨੂੰ ਦੇ ਦਾਂਗੇ, ਤੇਰੀ ਐਡ ਤੇ ਡਿਸਕਾਊਂਟ ਦੇ ਦੇਗੇ, ਐਡ ਤੇ ਦੇ ਦੇਗੇ ਡਿਸਕਾਊਂਟ ਤੇਰੇ ਮੂੰਹ ਨੂੰ।
ਤੇ ਹਾਂਜੀ, ਐਡ ਤੇ ਬੋਲਦੇ ਹੋ? ਹਾਂਜੀ ਹਾਂਜੀ।
ਤਿੰਨ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦੂੰਗਾ
ਤਿੰਨ ਲੱਖ ਪਚਾਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਜਮਾਂ ਨਵਾਂ। ਇੱਕ ਵਾਰੀ ਮੇਰਾ ਬਾਈ ਕੈਮਰਾ ਮਾਰ ਦੇ ਸ਼ੋਅ ਦੇ ਉੱਤੇ, ਕਦੋਂ ਸ਼ਿਕਰੀ ਨਹੀਂ ਬਣੀ ਹਜੇ ਰੰਗ ਦੀ।
ਲਓ ਜੀ, ਸਿੱਕਰੀ ਵੀ ਨਹੀਂ ਬਣੀ ਕਿ ਬਾਈ ਕਹਿੰਦਾ।
ਹਾਂ, ਨਵਾਂ ਟਰੈਕਟਰ ਜਿਹਨੂੰ ਕਹਿੰਦੇ ਨਵਾਂ ਨਵਾਂ ਟਰੈਕਟਰ ਕੋਰਾ ਜਮਾਂ।
ਠੀਕ ਹੈ, ਬਿਲਕੁਲ ਕੋਰਾ ਟਰੈਕਟਰ ਹੈ।
ਹਾਂ
ਤੇ ਮੂਹਰੇ ਆ ਗਿਆ ਇੰਟਰ।
ਹਾਂ, ਡੀ I ਚਾਰ ਸੌ ਪਝੱਤਰ, ਇਹ ਡੀ I ਚਾਰ ਸੌ ਪਝੱਤਰ ਵੀਰੇ, ਚਾਰੇ ਟਾਇਰ ਕੰਪਨੀ ਦੇ, ਅਪੋਲੋ ਕੰਪਨੀ ਦੇ ਨੱਬੇ ਪੈਸੇ ਟਾਇਰ, ਸਹੀ ਨੱਬੇ ਪੈਸੇ ਟਾਇਰ ਖਰੇ ਆ ਬਾਈ ਪੂਰੇ।
ਠੀਕ ਹੈ ਜੀ, ਇਹਦੇ ਬਾਰੇ ਦੱਸੀ ਜਰਾ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਡਬਲ ਕਲੱਚ ਬਾਈ, ਕੈਮਰਾ ਮਾਰਦੀ ਡਬਲ ਕਲੱਚ ਤੇ, ਦੋ ਹਜ਼ਾਰ ਮਾਡਲ, ਡਬਲ ਕਲੱਚ, ਪੂਰਾ ਨਵਾਂ ਟਰੈਕਟਰ, ਚੌੜੇ ਮਗੜਾਂ ਵਾਲਾ, ਮੋਟੀ ਰੇਸ ਵਾਲਾ, ਇਹ ਮੋਟੀ ਰੇਸ ਚ ਆ ਜਾਂਦਾ ਬਾਈ ਦੋ ਹਜ਼ਾਰ ਮਾਡਲ।
ਠੀਕ ਹੈ ਜੀ। ਠੀਕ ਹੈ। ਮੋਟੀ ਰੇਸ ਆ। ਠੀਕ ਹੈ ਜੀ।
ਠੀਕ ਆ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ ਆਈਡੀ ਪ੍ਰੂਫ ਮਿਲੂਗਾ ਵੀਰ, ਮਿਲੂਗਾ।
ਠੀਕ ਹੈ ਜੀ। ਆਈਡੀ ਪ੍ਰੂਫ ਮਿਲੂਗਾ। ਇੰਜਨ ਗੇਅਰ ਦਾ ਉਹਨੇ?
ਇੰਜਨ ਗੇਅਰ ਦੀ ਬਾਈ ਆਪਣੀ ਫੁੱਲ ਗਾਰੰਟੀ ਆ, ਬੰਦਾ ਵਾਹਲੇ ਭਲਾਂ ਦੀ ਫੇਰ ਆਪਣੇ ਨਾਲ ਸੌਦਾ ਲਾ ਲੇ।
ਠੀਕ ਹੈ ਜੀ।
ਹਾਂ, ਛਤਰੀ ਇਹਦੇ ਨਾਲ ਹੈ ਨੀ ਗੀ, ਉਹ ਘਰੇ ਪਈ ਆ ਛਤਰੀ, ਆਪਾਂ ਦੇ ਦਾਂਗੇ।
ਸਾਦਰੀ ਮਿਲ ਜੂ।
ਛਤਰੀ ਮਿਲ ਜੂ, ਡੰਡਾ ਫੱਟੀ ਸਾਰਾ ਕੁਝ ਨਾਲ ਆ। ਹੁੱਕ ਕੈਮਰਾ ਮਾਰ ਕੇ ਚੈੱਕ ਕਰਾ ਦੇ, ਕਿੱਲੀਆਂ ਵਾਲੀ ਹੁੱਕ ਆ, ਤਾਂ ਠਾਂ ਵਾਲੀ ਐਡਜਸਟਮੈਂਟ ਹੋ ਜਾਂਦੀ ਆ ਹੁੱਕ ਦੀ, ਤਾਂ ਠਾਂ ਜਿੱਥੇ ਮਰਜ਼ੀ ਟਰਾਲੇ ਦੇ ਹਿਸਾਬ ਨਾਲ ਤਾਂ ਠਾਂ ਕਰ ਲਓ ਹੁੱਕ ਨੂੰ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਬਾਕੀ ਨਾਗਵੇਲਾ ਵੀ ਸਾਰੇ ਪੂਰੇ ਆ।
ਠੀਕ ਹੈ।
ਛਤਰੀ ਹੈਗੀ ਉਹ ਦੇ ਦਾਂਗੇ ਆਪਾਂ।
ਨਾਗ ਪੂਰੇ ਆ, ਸਾਦਰੀ ਮਿਲ ਜੂ।
ਹਾਂ, ਤੂੰ ਸਰਵਿਸ ਦੀ ਗੱਲ ਰਹਿ ਗਈ ਖਣੀ, ਤੂੰ ਤੂੰ ਵੀ ਨਾ ਕਹਦੀ ਬਾਈ ਖਣੀ ਉਹੀ ਕਹੀ ਜਾਂਦਾ ਯਾਰ।
ਹਾਂਜੀ ਨਾ।
ਤੇ ਇੱਕ ਵਾਰੀ ਮੇਰਾ ਵੀਰ ਆਪਾਂ ਚੈੱਕ ਵੀ ਕਰਾ ਦਈਏ ਹਨਾ।
ਹਾਂਜੀ ਹਾਂਜੀ। ਚੈੱਕ ਵੀ ਕਰਾ ਦਈਏ।
ਹਾਂ, ਗਾਹਕਾਂ ਨੂੰ ਵੀ ਚੱਲ ਤਸੱਲੀ ਹੋ ਜਾਂਦੀ ਹੈ ਬਾਈ ਵਾਕਈ ਜਿਹੜੀ ਗੱਲ ਕਹਿੰਦਾ ਵੀ ਉਹ ਗੱਲ ਸਹੀ ਆ। ਆਹ ਵੇਖ ਲੈ ਬਾਈ, ਇੱਕ ਘੰਟਾ ਟਰੈਕਟਰ ਚੱਲਿਆ ਇਹ ਸਰਵਿਸ ਹੋ ਕੇ।
ਆਹ ਦੇਖ ਸਕਦੇ ਹੋ ਮਿੱਤਰੋ, ਇੱਕ ਘੰਟਾ।
ਹਾਂ, ਡੀਜ਼ਲ ਫਿਲਟਰ, ਮੁਗਲੈਲ ਫਿਲਟਰ ਬਾਈ ਸਾਰਿਆਂ ਦੀਆਂ ਟੋਟਲ, ਇੱਕ ਦੀ ਨਹੀਂ।
ਠੀਕ ਹੈ। ਇਹ ਫਿਰ ਸਾਰਿਆਂ ਦੀ ਸਰਵਿਸ ਨੂੰ? ਹਾਂਜੀ
ਜਿਹੜਾ ਗਾਹਕ ਆਊਗਾ ਤੇਰੀ ਐਡ ਤੇ, ਉਹ ਆ ਕੇ ਪਹਿਲਾਂ ਸਲਾਈ ਚੈੱਕ ਕਰੇ ਵੀ ਤੇਲ ਇੰਜਨ ਦੇ ਵਿੱਚ ਨਵਾਂ ਕਿ ਪੁਰਾਣਾ।
ਹਾਂਜੀ। ਠੀਕ ਹੈ ਜੀ।
ਪੁਰਾਣਾ ਹੋਵੇ ਖੜੇ ਤੋਂ ਸਰਵਿਸ ਕਰਕੇ ਦੇਵਾਂਗੇ ਯਾਰ ਆਪਾਂ, ਗਾਹਕ ਦੇ ਖੜੇ ਤੋਂ ਸਰਵਿਸ ਕਰਕੇ ਦੇਵਾਂਗੇ, ਖੜੇ ਤੋਂ।
ਠੀਕ ਹੈ। ਖੜੇ ਤੋਂ। ਠੀਕ ਹੈ।
ਹਾਂ, ਜੇ ਗਾਹਕ ਕਹਦੇ ਵੀ ਪੁਰਾਣਾ ਤੇਲ ਹੈ ਇਹ ਚ।
ਤੇ ਠੀਕ ਹੈ ਜੀ। ਤੇ ਟਰੈਕਟਰ ਨਾਲ ਦਾ।
ਹਾਂ, ਆਹ ਬਾਈ ਲਿਫਟ ਪੰਪ ਨਾਲ ਦਾ ਹੈ ਜੀ ਟਰੈਕਟਰ ਦਾ, ਇਹਦੀ ਇੰਨੀ ਕੀ ਚਲਾਈ ਹੋਈ ਹੈ ਟਰੈਕਟਰ ਦੀ।
ਹਾਂਜੀ ਹਾਂਜੀ।
ਜੋ ਆਹ ਮੋਹਰਾਂ ਆ ਗਈਆਂ ਬਾਈ, ਜੋ ਲੰਬਰ ਪਲੇਟਾਂ ਆ ਗਈਆਂ ਟਰੈਕਟਰ ਦੀਆਂ, ਸਾਰਾ ਕੁਝ ਨਾਲ ਦਾ ਟਰੈਕਟਰ ਦੇ ਹਜੇ ਨਾਲ ਦਾ।
ਠੀਕ ਹੈ ਜੀ। ਨਾਲ ਦਾ ਹਜੇ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਬਾਈ।
ਇਹ ਤਾਂ ਜੇ ਗੱਲ ਕਰੀਏ ਪੂਰੀ।
ਆਹ ਵੇਖੀ ਬਾਈ, ਇੱਥੇ ਸਟicker ਰਹਿੰਦੇ ਨਹੀਂ ਕਿਤੇ, ਹਜੇ ਸਟicker ਉੱਤੇ ਪਿਆ ਇਸੇ ਦੇ।
ਹਾਂਜੀ। ਇਹ ਤਾਂ ਫਿਰ ਕਿਸੇ ਨੇ ਬੜਾ ਸਾਂਭ ਕੇ ਰੱਖਿਆ।
ਬਹੁਤ ਬਹੁਤ ਟਰੈਕਟਰ ਸਾਂਭ ਕੇ ਇਹਦੀਆਂ ਨਿਸ਼ਾਨੀਆਂ ਬਾਈ ਰੀਨਲ ਦੀਆਂ, ਜੋ ਕਿਤੋਂ ਬੱਗੋਂ ਨਿਕਲੀ ਆ ਟਰੈਕਟਰ ਦੀ ਸ਼ੋਅ ਦੀਆਂ ਰਿਮਾਂ ਦਾ ਕੰਮ ਮਾੜਾ ਮੋਟਾ ਰੰਗ ਲਿਆ ਵਾ, ਇਹ ਰੀਨਲ ਆ ਟਰੈਕਟਰ, ਇਹ ਬਣਿਆ ਨਹੀਂ ਕਿਤੋਂ ਰੰਗ ਦਾ, ਇਹ ਬਣਿਆ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਣਿਆ ਨਹੀਂ। ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ ਵੀਰੇ ਦੋ ਹਜ਼ਾਰ, ਰੇਟ ਆਪਣਾ ਹੈਗਾ ਦੋ ਲੱਖ ਪੰਤਾਲੀ ਹਜ਼ਾਰ ਰੁਪਿਆ।
ਤੇ ਰੇਟ? ਦੇਣਾ?
ਡਬਲ ਕਲੱਚ, ਦੋ ਹਜ਼ਾਰ model, double clutch.
Double clutch ਦੇਣਾ।
ਤੇ ਚੱਲ ਯਾਰ ਤੂੰ ਮੇਰੇ ਕੋਲੇ ਆਇਆ ਚੱਲ ਕੇ ਮਾਨਨਾ, ਤੇਰੀ ਐਡ ਚੱਲਦੀ ਤੇ ਡਿਸਕਾਊਂਟ ਦੇ ਦਿੰਦਾ।
ਠੀਕ ਹੈ ਜੀ।
ਦੋ ਪੰਤਾਲੀ ਰੇਟ ਆ, ਦੋ ਲੱਖ ਤੇ ਤੀਹ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਾਂਗੇ।
ਹਾਂਜੀ, ਦੋ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਪੰਜਾਬ ਨੰਬਰ।
ਹਾਂ, ਪੰਜਾਬ ਨੰਬਰ। ਹਾਂ, ਪੂਰਾ ਕੋਕਾ ਪੀਸ, ਗਾਰੰਟੀ ਆਪਣੀ ਇੰਜਨ ਗੇਅਰ ਦੀ ਪੂਰੀ ਆ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਗਾਰੰਟੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਦਿੰਦਾ ਬਾਈ।
ਹਾਂ ਹਾਂ
ਤੇ ਮੂਹਰੇ ਆ ਗਿਆ ਸੱਠ ਫਾਰਮ।
ਹਾਂ ਫਾਰਮ ਟਰੈਕ ਸੱਠ ਦੋ ਹਜ਼ਾਰ ਪੰਜ ਮਾਡਲ, ਦੋ ਹਜ਼ਾਰ ਪੰਜ ਮਾਡਲ, ਪੰਜਾਬ ਨੰਬਰ, ਬਠਿੰਡੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਬਾਈ ਇੱਕ ਇਹਦੇ ਵਿੱਚ ਹੋਰ ਖਾਸੀਅਤ ਆ ਟਰੈਕਟਰ ਦੀ, ਇਹਦੀ ਤੀਹ ਤੱਕ ਪਾਸਿੰਗ ਪਈ ਆ ਕਾਪੀ ਦੀ।
ਹਾਂਜੀ, ਤੀਹ ਤੱਕ।
ਪਾਂ ਚਿੱਪ ਵਾਲੀ ਕਾਪੀ, ਤੀਹ ਤੱਕ ਪਾਸਿੰਗ ਆ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਨਾ ਕਰਾਉਣਾ ਹੋਵੇ ਟਰੈਕਟਰ, ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦੇ ਵਿੱਚ ਬੰਦੇ ਦੇ ਨਾਂ ਟਰੈਕਟਰ ਹੋ ਜਾਣਾ ਇਹ।
ਹਾਂਜੀ, ਨਾ ਹੋ ਜੂਗਾ।
ਹਾਂ, ਇਹਦੀ ਪੰਜ ਮਾਡਲ ਟਰੈਕਟਰ ਵੀਰੇ ਨਾਂ ਨਹੀਂ ਹੁੰਦਾ ਹੁੰਦਾ ਇਹਦਾ ਬੰਦੇ ਦਾ ਵੀਹ ਪੱਚੀ ਹਜ਼ਾਰ ਰੁਪਿਆ ਕਾਗਜ਼ਾਂ ਤੇ ਲਾ ਕੇ ਪਾਸਿੰਗ ਵਧਾਈ ਵੀ ਆ, ਪਾਸਿੰਗ ਕਰਕੇ ਟਰੈਕਟਰ ਨਾ ਹੋਣਾ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜਿਹੜੀ ਗੱਲ ਰਹਿ ਗਈ ਸਰਵਿਸ ਦੀ, ਮੈਂ ਤੈਨੂੰ ਫੇਰ ਦੁਬਾਰਾ ਚੈੱਕ ਕਰਾਉਣਾ।
ਜੇ ਹਾਂਜੀ
ਇਹ ਨਹੀਂ ਵੀ ਇਕੱਲੇ ਡੀਆਈ ਤੇ ਤੂੰ ਲੈ ਕੇ ਗਿਆ।
ਹਾਂ ਹਾਂਜੀ, ਸਰਵਿਸ ਚੈੱਕ ਕਰ ਸਕਦੇ ਹੋ ਬਾਈ, ਬਿਲਕੁਲ ਨਵੀਂ ਸਰਵਿਸ ਹੋਈ ਹੈ।
ਆਹ ਵੇਖ ਲੈ ਬਾਈ, ਹਾਂ ਨਵੀਂ ਸਰਵਿਸ ਹੈ। ਆਹ ਫਿਲਟਰ ਚੈੱਕ ਕਰਾਈ ਵੀ ਵਾਕਈ ਲੱਗਿਆ ਕਿ ਬਾਈ ਦੀਆਂ ਗੱਲਾਂ।
ਹਾਂਜੀ, ਆਹ ਫਿਲਟਰ।
ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਨਾ, ਬੋਲਦੇ ਆ ਤੇਰੀ ਐਡ ਤੇ, ਉਹ ਗੱਲ ਨਿਕਲੂਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਹ ਦੇਖ ਲਾ, ਨਵੀਆਂ ਸਰਵਿਸਾਂ, ਨਵੇਂ ਫਿਲਟਰ ਤੇ ਨਾਗ ਇਹਦੇ ਨਾਲ ਵੀ ਸਾਰੇ ਪੂਰੇ ਆ।
ਸਾਰੇ ਪੂਰੇ ਆ।
ਡੰਡਾ ਫੱਟੀ ਛਤਰੀ ਸ਼ੀਟ ਮਾੜੀ ਸੀ, ਆਪਾਂ ਨਵੀਂ ਲਾਤੀ ਕੱਲ, ਉਹ ਟੁੱਟੀ ਵੀ ਸੀ, ਨਵੀਂ ਲਾਤੀ ਆਪਾਂ।
ਟਾਇਰਾਂ ਦੀ ਗੱਲ ਕਰੀਏ, ਸੀਟ ਨਵੀਂ ਲਾਤੀ। ਠੀਕ ਹੈ ਜੀ,
ਜੋ ਡੈਕ ਸਿਸਟਮ ਲੱਗਿਆ ਸਾਰਾ ਕੁਝ ਨਾਲ ਦੇਵਾਂਗੇ, ਡੰਡਾ ਫੱਟੀ ਛਤਰੀ ਬੈਂਪਰ ਸਾਰਾ ਕੁਝ ਨਾਲ ਆ।
ਠੀਕ ਹੈ, ਠੀਕ ਹੈ ਜੀ। ਟਾਇਰ ਕਿੰਨੇ ਕੁ ਪੈਸੇ ਦੇ?
ਟਾਇਰਾਂ ਦੀ ਗੱਲ ਕਰਕੇ ਬਾਈ ਗੁੱਡੀਅਰ ਕੰਪਨੀ ਦੇ ਮੂਹਰਲੇ ਟਾਇਰ ਹੈਗੇ ਪਚਾਸੀ ਪੈਸੇ, ਮਗਰਲੇ ਟਾਇਰਾਂ ਦੀ ਗੱਲ ਕਰਕੇ ਗੁੱਡੀਅਰ ਕੰਪਨੀ ਦੇ ਅੱਸੀ ਪੈਸੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਠਿੰਡੇ ਦਾ ਨੰਬਰ ਇਹਦਾ ਪੀ ਬੀ ਜ਼ੀਰੋ ਤਿੰਨ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਠਿੰਡੇ ਦਾ ਨੰਬਰ ਹੈ ਤਿੰਨ।
ਹਾਂ ਹਾਂ ਸਾਰਾ ਰੀਨਲ ਬਾਈ, ਗਾਰੰਟੀ ਯਾਰ।
ਤੇ ਰੰਗ ਪੇਂਟ ਦਾ ਸਾਰਾ ਰੀਜਨਲ।
ਰਿਮਾ ਰੁਮਾ ਦਾ ਚੈੱਕ ਕਰਾ ਦੇ ਕੈਮਰਾ ਮਾਰ ਕੇ ਇੱਕ ਵਾਰੀ, ਤੇ ਪੰਪ ਪੰਪ ਤੇ ਸਾਰੇ ਕੈਮਰਾ ਮਾਰ ਦੇ।
ਠੀਕ ਹੈ ਜੀ,
ਪੂਰਾ ਓਕੇ ਟਰੈਕਟਰ, ਨਵਾਂ ਟਰੈਕਟਰ ਜਿਹਨੂੰ ਕਹਦੇ।
ਠੀਕ ਹੈ ਜੀ,
ਮਾਰੀ ਬਾਈ ਕੈਮਰਾ, ਜੋ ਮੋਹਰਾਂ ਚਿੱਟਾਂ ਏਜੰਸੀ ਦੀਆਂ ਸਾਰੀਆਂ ਹਜੇ। ਆਹ ਵੇਖ ਲੈ, ਨਾਲ ਦਾ ਰੇਡੀਏਟਰ ਟਰੈਕਟਰ ਦੇ ਜੇ।
ਠੀਕ ਹੈ ਜੀ। ਨਾਲ ਦਾ ਰੇਡੀਏਟਰ
ਹਾਂ, ਵੇਖ ਲੈ ਵੀ ਟਰੈਕਟਰ ਦੇ ਰੰਗ ਬਾਹਰੋਂ ਤਾਂ ਪਿਆ, ਵਿੱਚੋਂ ਵੀ ਰੰਗ ਉਹਨਾਂ ਪਿਆ ਟਰੈਕਟਰ ਦਾ ਹਜੇ।
ਵਿੱਚ ਵੀ ਉਹਨਾਂ ਪਿਆ।
ਹਾਂ, ਨਵਾਂ ਟਰੈਕਟਰ ਕੋਰਾ ਜਿਹਨੂੰ ਕਹਿ ਦਈਏ।
ਠੀਕ ਹੈ, ਕੋਰਾ ਕਹਿ ਦਿੰਦੇ ਆ।
ਤੇ ਇੱਕ ਬਾਈ ਵੱਡੀ ਖਾਸੀਅਤ ਇਹ ਆ ਵੀ ਬੰਦੇ ਦੇ ਨਾਂ ਹੋ ਜੂ ਟਰੈਕਟਰ ਇਹ।
ਹਾਂ ਹਾਂ, ਨਾ ਹੋ ਜੂਗਾ।
ਜਿਹੜੀ ਵੀ ਪਾਰਟੀ ਆਪਾਂ ਤੋਂ ਲਿਜਾਊਗੀ ਟਰੈਕਟਰ ਇਹ, ਤਿੰਨ ਹਜ਼ਾਰ ਪੈਂਤੀ ਸੌ ਚ ਉਹਦਾ ਟਰੈਕਟਰ ਨਾ ਹੋ ਜਾਣਾ।
ਹਾਂਜੀ,
ਤੇ ਜੇ ਬਾਈ ਇਹ ਵੈਲਡੇਟ ਨਹੀਂ ਕੀ ਹੁੰਦੀ ਆ, ਦੋ ਹਜ਼ਾਰ ਦਸ ਮਾਡਲ ਨਾਮ ਹੀ ਨਹੀਂ ਹੁੰਦਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਪੰਦਰਾਂ ਸਾਲ ਦੇ ਵੈਲਡੇਟ ਦੇ ਵਿੱਚ ਉਹ ਨਾਂ ਉਹੀ ਹੋਣਾ।
ਠੀਕ ਹੈ ਜੀ,
ਇਹਦਾ ਬਾਈ ਵੀਹ ਪੱਚੀ ਹਜ਼ਾਰ ਰੁਪਿਆ ਕਾਗਜ਼ਾਂ ਤੇ ਲੱਗਿਆ ਹੋਇਆ ਬੰਦੇ ਦਾ, ਤੇ ਤਾਂ ਇਹ ਕਰਕੇ ਨਾ ਹੁੰਦਾ ਟਰੈਕਟਰ ਇਹ।
ਠੀਕ ਹੈ ਜੀ, ਠੀਕ ਹੈ ਜੀ। ਮਾਡਲ ਇਹ, ਰੇਟ?
ਦੋ ਹਜ਼ਾਰ ਪੰਜ। ਰੇਟ ਦੀ ਗੱਲ ਕਰਕੇ ਆਪਾਂ ਦੋ ਲੱਖ ਪਝੱਤਰ ਹਜ਼ਾਰ ਰੁਪਿਆ ਰੇਟ ਆ ਵੀਰੇ ਆਪਣਾ।
ਠੀਕ ਹੈ। ਤੇ ਦੇਣਾ ਕਿੰਨੇ ਦਾ?
ਠੀਕ ਆ। ਟਰੈਕਟਰ ਜੇ ਵੀਰ ਆਪਣੇ ਤੇਰੀ ਐਡ ਤੇ ਆਪਣੇ ਕੋਲੇ ਵੀਰ ਕੋਈ ਪਹੁੰਚਦਾ, ਦੋ ਲੱਖ ਤੇ ਟਰੈਕਟਰ ਦੇ ਦਾਂਗੇ ਆਪਾਂ ਪੈਂਹਠ ਹਜ਼ਾਰ ਦਾ, ਦੋ ਪੈਂਹਠ ਦਾ ਦੇ ਦਾਂਗੇ।
ਹਾਂਜੀ, ਦੋ ਪੈਂਹਠ ਦਾ। ਠੀਕ ਹੈ ਜੀ,
ਇਹ ਤੇਰੇ ਮੂੰਹ ਨਹੀਂ ਡਿਸਕਾਊਂਟ ਆਏ, ਤੂੰ ਚੱਲ ਕੇ ਆਉਣਾ ਸਾਡੇ ਕੋਲੇ, ਤੇਰਾ ਇੱਕ ਮਾਣ ਕਰੀਦਾ ਆਇਆਂ ਦਾ ਵੀ ਸਾਡਾ ਵੱਡਾ ਭਰਾ ਸਾਡੇ ਕੋਲੇ ਚੱਲ ਕੇ ਆਇਆ।
ਠੀਕ ਹੈ ਜੀ। ਬਹੁਤ ਬਹੁਤ ਠੀਕ ਹੈ,
ਜੇ ਅਸੀਂ ਇਹ ਵੱਡੇ ਭਰਾ ਦਾ ਮਾਣ ਹੀ ਨਾ ਕਰਾਂਗੇ ਆਏ ਦਾ, ਤੇ ਫਿਰ ਤੇਰਾ ਆਉਣ ਦਾ ਵੀ ਕੀ ਫਾਇਦਾ ਸਾਡੇ ਕੋਲੇ, ਹਨਾ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ।
ਤੇ ਮੋਬਾਈਲ ਨੰਬਰ ਵੀਰੇ ਆਪਾਂ ਬੋਲਦੇ ਆਂ, ਤਿੰਨਾਂ ਟਰੈਕਟਰਾਂ ਦੀ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ, ਫਾਰਮ ਟਰੈਕ ਸੱਠ, ਚਾਰ ਸੌ ਪਝੱਤਰ, ਅਰਜਨ ਛੇ ਸੌ ਪੰਜ, ਤਿੰਨਾਂ ਟਰੈਕਟਰਾਂ ਦੀ ਆਪਾਂ ਐਡ ਪਾਈ ਆ।
ਹਾਂਜੀ, ਠੀਕ, ਹਾਂਜੀ, ਠੀਕ ਹੈ ਜੀ,
ਤਿੰਨਾਂ ਟਰੈਕਟਰਾਂ ਦੀ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ, ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਪਿੰਡ ਆਪਣਾ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਆ ਸੁਖਾਨੰਦ।
ਦਾ।
ਠੀਕ ਹੈ ਜੀ।
ਚੁਰਾਨਵੇਂ ਇੱਕ ਸੌ ਪਚੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ, WhatsApp ਕਾਲ ਵੀ ਲਾ ਸਕਦੇ ਆ ਤੇ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਠੀਕ ਆ ਬਾਈ ਜੀ, ਠੀਕ ਆ ਜੀ, ਠੀਕ ਹੈ ਜੀ, ਬਹੁਤ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ ਗੋਬਿੰਦ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।